ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਜੋਧਪੁਰ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਮੱਝ ਆ ਜੀ ਤਾਜੀ ਸੂਈ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਹਰਜੋਤ ਸਿੰਘ ਜੀ, ਪਿੰਡ ਜੋਧਪੁਰ, ਜ਼ਿਲ੍ਹਾ ਬਰਨਾਲਾ ਜੀ।
ਪਿੰਡ, ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਚੌਂਹਠ ਜੀ ਉਨਾਹਠ ਅੱਠ ਇਕਿਆਸੀ।
ਠੀਕ ਹੈ ਜੀ। ਹਾਂਜੀ ਵੀ ਮੱਝ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਸੂਈ ਆ ਇਹ?
ਮੱਝ ਇਹ ਬਈ ਤੀਜੇ ਸੂਏ ਸੂਈ ਆ ਹੁਣ, ਆ ਸਵੇਰੀ ਸੂਈ ਆ ਬਾਈ ਅੱਜ।
ਹਾਂਜੀ ਠੀਕ ਹੈ ਜੀ,
ਹਾਂ ਬਸ ਆਪ ਹੀ ਸੂਪੀ, ਬਸ ਥੋੜਾ ਕੱਟਾ ਚਾਹੁੰਗਾ ਯਾਰ ਸਵੇਰੇ ਨਾ ਆਪ ਹੀ ਬਸ ਪੰਜ ਕੁ ਵਜੇ ਸੂਈ ਆ ਮੰਨ ਲਓ।
ਕੋਈ ਗੱਲ ਨਹੀਂ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲੋ ਭਰਾ, ਬਾਈ ਕਹਿੰਦਾ ਕੱਟਾ ਚੁੰਗ ਗਿਆ ਤੇ
ਅਠਾਸੀ ਚੌਂਹਠ ਦਾ ਕੱਟਾ ਗਾ ਬਾਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਭਰਾ, ਜਿਹੜਾ ਅਠਾਸੀ ਚੌਂਹਠ।
ਹਾਂ ਆਪਣੇ ਹਾਂ ਜੀ,
ਠੀਕ ਹੈ ਜੀ। ਲੋ ਭਰਾ, ਹਲੇ ਜੇਰ ਪਈ ਨਹੀਂ ਹਨਾ ਜੀ। ਲੋ ਜੀ, ਜੇਰ ਵੀ ਲੌਂਕੀ ਜਾਂਦੀ ਆ, ਚੈੱਕ ਕਰ ਸਕਦੇ ਹੋ। ਤੇ ਤੋਰ ਦੋ ਭਰਾ ਮਾੜਾ ਜਿਹਾ। ਲੋ ਜੀ ਬਾਈ, ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਸੀ ਨੇ?
ਪਿਛਲੇ ਸੂਏ ਸੋਲਾਂ ਲੀਟਰ ਦਿੱਤਾ ਵੀਰੇ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਤੋਰਾ ਤਾਰਾ।
ਬਸ ਐਤਕੀ ਥੋੜੀ ਜਿਹੀ ਸੰਭਾਈ ਨਹੀਂ ਹੋਈ, ਸੰਭਾਈ ਤੋੜੇ ਤੋਂ ਹੀ ਰਹੀ ਹੋਈ ਹੈਗੀ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਜੇਰ ਹਲੇ ਪਈ ਨਹੀਂ। ਠੀਕ ਹੈ ਜੀ। ਰੇਟ ਰੂਟ ਭਰਾ ਦਾ?
ਰੇਟ ਰੇਟ ਬਈ ਇੱਕ ਦਸ ਰੱਖਿਆ ਹੋਇਆ ਹੁਣ ਤਾਂ।
ਹਾਂਜੀ ਬਈ, ਰੇਟ ਇਹਦਾ? ਠੀਕ ਹੈ ਜੀ। ਮਾਨਤਾਨ ਹੋ ਜੂ ਮਾੜਾ ਮੋਟਾ?
ਹਾਂ ਬਈ ਕਰ ਲਾਂਗੇ ਮੌਕੇ ਤੇ ਮਾਨਤਾਨ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਥੋੜਾ ਜਿਹਾ ਡਰਦੀ ਆ ਵੀ ਡਾਕਟਰ ਹੈ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਜੋਧਪੁਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਤਾਜੀ ਸੂਈ ਮੱਝ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay bye.